ਦਲਜੀਤ ਸਿੰਘ ਜੀ, ਯੂਕੇ ਵਿੱਚ ਛਿੜੇ ਦੰਗੇ ਹੁਣ ਇੰਟਰਨੈਸ਼ਨਲ ਦੰਗੇ ਬਣ ਚੁੱਕੇ ਨੇ, ਕਿਉਂਕਿ ਇਸ ਦੰਗਿਆਂ ਦੇ ਵਿੱਚ ਹੁਣ ਕਹਿ ਲਓ ਕਿ ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਦੀ ਐਂਟਰੀ ਹੋ ਚੁੱਕੀ ਹੈ। ਜੇ ਦੇਖਿਆ ਜਾਵੇ ਤਾਂ ਜੋ ਇਹ ਦੰਗੇ ਯੂਕੇ ਵਿੱਚ ਹੋ ਰਹੇ ਨੇ, ਜੋ ਉਹਨਾਂ ਨੇ ਕਹਿ ਲਓ ਕਿ ਇੰਨਾ ਖਤਰਨਾਕ ਰੂਪ ਇਸ ਵਕਤ ਧਾਰਨ ਕਰ ਲਿਆ, ਜੇ ਜੋ ਕਹਿ ਲਓ ਕਿ ਪੁਲਿਸ ਤੋਂ ਵੀ ਸਾਂਭੇ ਨਹੀਂ ਜਾ ਰਹੇ, ਹੁਣ ਆਰਮੀ ਦੀ ਵੀ ਐਂਟਰੀ ਜਲਦ ਹੋ ਸਕਦੀ ਹੈ। ਇਸ ਨਾਲ ਹੀ ਦੇਖਿਆ ਜਾਵੇ ਜੇ ਇਹ ਦੰਗੇ ਨੇ ਉਹ ਕਿਸ ਵੱਲ ਇਸ਼ਾਰਾ ਕਰ ਰਹੇ ਨੇ, ਕਿਉਂ ਹਾਲੇ ਤੱਕ ਇਹਨਾਂ ਤੇ ਕਾਬੂ ਨਹੀਂ ਪਾਇਆ ਗਿਆ? ਕਿਉਂਕਿ ਕਈ ਸਖਤ ਫੈਸਲੇ ਸਰਕਾਰ ਵੱਲੋਂ ਲਏ ਗਏ ਨੇ, ਸਖਤ ਕਹਿ ਲਓ ਕਿ ਐਲਾਨ ਸਰਕਾਰ ਵੱਲੋਂ ਕੀਤੇ ਗਏ ਨੇ, ਫਿਰ ਵੀ ਇਹ ਦੰਗੇ ਰੁਕਣ ਦਾ ਨਾਮ ਕਿਉਂ ਨਹੀਂ ਲੈ ਰਹੇ? ਹੋਰ ਕਿੰਨੀ ਸਖਤੀ ਤੇ ਹੋਰ ਕਿੱਥੇ ਜਾ ਕੇ ਇਹ ਦੰਗੇ ਰੁਕਣਗੇ?
ਦੇਖੋ, ਲੇਬਰ ਦੀ ਸਰਕਾਰ ਹਜੇ ਤਾਜੀ ਤਾਜੀ ਆਈ ਹੈ ਤੇ ਕੀਰ ਸਟਾਰਮਰ ਹੋਰੀਂ ਜਿਹੜੇ ਪ੍ਰਧਾਨ ਮੰਤਰੀ ਬਣੇ, ਉਹਨਾਂ ਨੇ ਸੋਚਿਆ ਨਹੀਂ ਹੋਣਾ ਵੀ ਮੇਰੀ ਸਰਕਾਰ ਬਣਨ ਤੋਂ ਦੋ ਹਫ਼ਤਿਆਂ ਬਾਅਦ ਹੀ ਮੈਨੂੰ ਐਡਾ ਵੱਡਾ ਜਿਹੜਾ ਜੋਖਮ ਜਿਹੜਾ ਉਹਦਾ ਸਾਹਮਣਾ ਕਰਨਾ ਪਏਗਾ। ਵੈਸੇ ਤਾਂ ਜਦੋਂ ਨਵੀਆਂ ਸਰਕਾਰਾਂ ਬਣਦੀਆਂ ਤੇ ਉਹ ਬਹੁਤ ਕੁਝ ਉਹਨਾਂ ਦੇ ਜਿਹੜੇ ਮੰਤਰੀ ਹੁੰਦੇ ਨੇ, ਖੁਦ ਪ੍ਰਧਾਨ ਮੰਤਰੀ ਹੁੰਦੇ ਆ, ਸੋ ਉਹ ਫਿਰ ਦੇਖਦੇ ਨੇ ਵੀ ਆਪਾਂ ਕਿਵੇਂ ਤਰੱਕੀ ਕਰਨੀ ਹੈ, ਕਿਵੇਂ ਫਾਈਨੈਂਸ਼ੀਅਲ ਇਕਨੋਮੀ ਜਿਹੜੀ ਸਾਡੀ ਇਕਨੋਮੀ ਜਿਹੜੀ ਹਿੱਲੀ ਹੋਈ ਹੈ ਉਹਨੂੰ ਸੈੱਟ ਕਰਨਾ ਹੈ, ਜਾਂ ਫਿਰ ਹੋਰ ਉਹ ਇੰਟਰੋਡਕਸ਼ਨ ਹੁੰਦੀ, ਮਤਲਬ ਸ਼ੁਰੂ ਦੇ ਹਫ਼ਤਿਆਂ ਦੇ ਵਿੱਚ ਨਾ ਇੰਟਰੋਡਕਸ਼ਨ ਹੀ ਹੁੰਦੀ ਹੈ। ਪਰ ਇਹ ਇਸ ਵਾਰੀ ਇਹ ਸਰਕਾਰ ਵਾਸਤੇ ਕਹਿ ਲਓ ਵੀ ਮਾੜਾ ਸਮਾਂ ਜਾਂ ਫਿਰ ਉਹਨਾਂ ਦੀ ਕਹਿ ਲਈਏ ਕਿ ਬਦਕਿਸਮਤੀ ਹੈ ਕਿ ਉਹਨਾਂ ਦੇ ਆਉਂਦਿਆਂ ਹੀ ਜਿਹੜੇ ਦੇਸ਼ ਦੇ ਵਿੱਚ ਦੰਗਿਆਂ ਵਾਲਾ ਮਾਹੌਲ ਬਣ ਗਿਆ ਤੇ ਇੱਕ ਘਟਨਾ ਹੋਈ ਹੈ, ਤਿੰਨ ਲੜਕੀਆਂ ਨੂੰ ਕਤਲ ਕਰ ਦਿੱਤਾ ਗਿਆ, ਬੱਚੀਆਂ ਨੂੰ। ਉਸ ਤੋਂ ਬਾਅਦ ਫਿਰ ਇਹ ਸਾਰਾ ਜਿਹੜਾ ਹੈਗਾ ਉਹ ਦਿਨੋਂ ਦਿਨ ਜਿਹੜਾ ਹੈਗਾ ਮਤਲਬ ਕਿ ਖਤਰਨਾਕ ਬਣਦਾ ਗਿਆ ਇਹ ਕੰਮ। ਤੁਹਾਨੂੰ ਮੈਂ ਦੱਸਦਾ ਕਿ ਪਿਛਲੇ ਦਿਨੀ ਆਪਣੇ ਮੈਨੂੰ ਲੱਗਦਾ ਕਿ ਚਾਰ ਪੰਜ ਦਿਨ ਪਹਿਲਾਂ ਦੀ ਗੱਲ ਹੈ ਕਿ ਬਰਮਿੰਘਮ ਜਿੱਥੇ ਅਸੀਂ ਰਹਿੰਦੇ ਹਾਂ, ਇੱਥੇ ਵੀ ਐਲਾਨ ਹੋ ਗਿਆ ਵੀ ਅੱਜ ਜਿਹੜੇ ਨੇ ਉਹ ਲੋਕ ਦੰਗਾਕਾਰੀ ਜਿਹੜੇ ਆ ਉਹ ਆ ਸਕਦੇ ਨੇ। ਸੋ ਪੁਲਿਸ ਨੇ ਦੁਕਾਨਦਾਰਾਂ ਨੂੰ ਇਹ ਗੱਲਾਂ ਕਹੀਆਂ ਜਾ ਕੇ ਭਈ ਤੁਸੀਂ ਅੱਜ ਇੰਨੇ ਕੁ ਵਜੇ ਆਪਣਾ ਜਿਹੜਾ ਬੰਦ ਕਰ ਦਿਓ, ਅਦਰਵਾਈਜ਼ ਤੁਹਾਡਾ ਨੁਕਸਾਨ ਜਿਹੜਾ ਹੋ ਸਕਦਾ। ਪੁਲਿਸ ਨੇ ਕਾਫੀ ਇਲਾਕਾ ਜਿਹੜਾ ਹੈ ਬਰਮਿੰਘਮ ਦਾ ਏਰੀਆ ਮੇਨ ਮੇਨ ਜਿਹੜਾ ਉਹ ਬੰਦ ਕਰਵਾ ਦਿੱਤਾ। ਤੇ ਦੂਸਰੇ ਪਾਸੇ ਜਦੋਂ ਗੱਲ ਕਰਦੇ ਹਾਂ, ਜਿੱਥੋਂ ਜਦੋਂ ਪਤਾ ਲੱਗਦਾ ਵੀ ਉਹ ਦੰਗਾਕਾਰੀ ਆ ਰਹੇ ਨੇ, ਤੇ ਸਾਡੇ ਜਿਹੜੇ ਮੁਸਲਮਾਨ ਭਾਈਚਾਰਾ ਬਰਮਿੰਘਮ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਮੁਸਲਮਾਨ ਭਾਈਚਾਰਾ ਵਸਦਾ, ਸੋ ਉਹਨਾਂ ਦਾ ਹਜ਼ਾਰ ਬੰਦਾ ਜਿਹੜਾ ਹੈਗਾ ਉਹ ਜ਼ਰੂਰ ਇਕੱਠਾ ਹੋ ਗਿਆ ਤੇ ਉਹਨਾਂ ਦਾ ਇਹ ਕਹਿਣਾ ਸੀ ਵੀ ਅਸੀਂ ਲੜਾਂਗੇ ਨਹੀਂ, ਅਸੀਂ ਆਪਣੀ ਡਿਫੈਂਸ ਵਾਸਤੇ ਇਕੱਠੇ ਹੋਏ ਹਾਂ। ਉਹਨਾਂ ਦਾ ਕਾਰਨ ਵੀ ਇਹ ਹੈ ਕਿ ਪਿਛਲੇ ਜਦੋਂ ਇਹ ਦੰਗੇ ਸ਼ੁਰੂ ਹੁੰਦੇ ਨੇ ਨਾ, ਉਹਦਾ ਪਹਿਲਾ ਦੂਜਾ ਦਿਨ ਸੀ ਕਿ ਜਦੋਂ ਮਸਜਿਦ ਦੇ ਉੱਤੇ ਹਮਲਾ ਕਰਕੇ ਉਹਦੀ ਵੀ ਤੋੜ ਭੰਨ ਕੀਤੀ ਗਈ। ਸੋ ਮੁਸਲਮਾਨ ਜਿਹੜੇ ਸੀ ਬਰਮਿੰਘਮ ਦੇ ਰਹਿਣ ਵਾਲੀ ਕਮਿਊਨਿਟੀ ਜਿਹੜੀ ਹੈ ਉਹ ਉਹ ਕਹਿੰਦੇ ਕਿ ਅਸੀਂ ਆਪਣੇ ਬਿਜ਼ਨੈਸਸ ਅਤੇ ਆਪਣੀਆਂ ਮਸਜਿਦਾਂ ਜਿਹੜੀਆਂ ਉਹਦੀ ਪ੍ਰੋਟੈਕਸ਼ਨ ਵਾਸਤੇ ਇਕੱਠੇ ਹੋਏ ਆ। ਸੋ ਹਜ਼ਾਰ ਕੁ ਦੇ ਕਰੀਬ ਜਿਹੜੇ ਉਹ ਲੋਕ ਇਕੱਠੇ ਹੋਏ ਸੀ, ਪਰ ਦੰਗਾਕਾਰੀ ਜਾਂ ਕਹਿ ਲਈਏ ਪ੍ਰੋਟੈਸਟ ਕਰਨ ਵਾਲੇ ਇਮੀਗ੍ਰੇਸ਼ਨ ਦੇ ਖਿਲਾਫ, ਇਸਲਾਮ ਦੇ ਖਿਲਾਫ, ਉਹ ਇੱਥੇ ਨਹੀਂ ਪਹੁੰਚੇ। ਤੇ ਜਿਸ ਦਿਨ ਦੀ ਗੱਲ ਮੈਂ ਕਰ ਰਿਹਾ ਕਿ ਪੁਲਿਸ ਨੇ ਇਲਾਕੇ ਬੰਦ ਕਰਵਾ ਦਿੱਤੇ ਅਗਲੇ ਦਿਨ, ਉਸ ਦਿਨ ਵੀ ਕੋਈ ਨਹੀਂ ਆਇਆ। ਹਾਲਾਂਕਿ ਅਨਾਉਂਸਮੈਂਟ ਹੋਈ ਹੋਈ ਸੀ ਵੀ ਆਪਾਂ ਇੱਥੇ ਇੱਥੇ ਪ੍ਰੋਟੈਸਟ ਜਿਹੜੇ ਆ ਉਹ ਕਰਨੇ ਆ, ਪਰ ਉਦੋਂ ਵੀ ਕੋਈ ਨਹੀਂ ਆਇਆ। ਹੁਣ ਜਦੋਂ ਗੱਲ ਕਰਦੇ ਆ ਅਗਲੇ ਦਿਨਾਂ ਦੀ, ਜਿਹੜੇ ਆਉਣ ਵਾਲੇ ਦਿਨ ਹੈ, ਤੇ ਸਤਾਰਾਂ ਤਰੀਕ ਵਾਲਾ ਦਿਨ ਆ ਜਦੋਂ ਬਰਮਿੰਘਮ ਦੇ ਵਿੱਚ ਵੀ ਅਨਾਉਂਸਮੈਂਟ ਕੀਤੀ ਗਈ ਹੈ ਕਿ ਪ੍ਰੋਟੈਸਟ ਕੀਤਾ ਜਾਣਾ ਉਹਨਾਂ ਵੱਲੋਂ। ਸੋ ਉਹ ਦਿਨ ਵੀ ਨਾਜ਼ੁਕ ਰਹੇਗਾ ਮੇਰੇ ਹਿਸਾਬ ਦੇ ਨਾਲ। ਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਐਡ ਕਰ ਦਵਾਂ ਕਿ ਜਿਸ ਦਿਨ ਦੇ ਇਹ ਦੰਗੇ ਸ਼ੁਰੂ ਹੋਏ ਨੇ ਤੇ ਕੰਮਾਂ ਕਾਰਾਂ ਦੇ ਉੱਤੇ ਵੀ ਬਹੁਤ ਮਾੜਾ ਅਸਰ ਪਿਆ। ਲੋਕ ਅਵੋਇਡ ਕਰ ਰਹੇ ਨੇ ਘਰਾਂ ਚੋਂ ਨਿਕਲਣਾ, ਜਿਹਦੇ ਨਾਲ ਟਰਾਂਸਪੋਰਟ, ਟੈਕਸੀਆਂ ਵਾਲੇ ਜਾਂ ਹੋਰ ਲੋਕ ਜਿਹੜੇ ਹੈਗੇ ਆ, ਜਾਂ ਫਿਰ ਆਪਾਂ ਇੱਥੋਂ ਤੱਕ ਇਹ ਕਹਿ ਲਈਏ ਕਿ ਜਿਹੜੀ ਫੂਡ ਇੰਡਸਟਰੀ ਹੈਗੀ ਆ, ਉਹ ਸਾਰਿਆਂ ਦੇ ਉੱਤੇ ਮਾੜਾ ਅਸਰ ਪਿਆ। ਤੇ ਇਹ ਚੱਲੀ ਜਾਂਦਾ, ਕੰਟੀਨਿਊਸਲੀ ਚੱਲੀ ਜਾਂਦਾ। ਲੋਕ ਇੰਜੋਏ ਕਰਨ ਵਾਸਤੇ ਵੀਕਐਂਡ ਦੇ ਉੱਤੇ ਵੀ ਬਾਹਰ ਨਿਕਲ ਨਹੀਂ ਰਹੇ। ਅੱਛਾ, ਹੁਣ ਜਿਹੜੀ ਇਹਦੇ ਵਿੱਚ ਅਪਡੇਟ ਕਹਿ ਲਈਏ ਜਾਂ ਫਿਰ ਇੱਕ ਇੰਟਰਸਟਿੰਗ ਫੈਕਟ ਜਿਹੜਾ ਆਇਆ, ਉਹ ਇਹ ਆਈ ਗੱਲਬਾਤ ਕਿ ਪਹਿਲੀ ਵਾਰੀ ਹੋਇਆ ਕਿ ਮਤਲਬ ਕਿ ਜਦੋਂ ਅਦਾਲਤ ਸਜ਼ਾ ਸੁਣਾਉਂਦੀ ਹੈ, ਉਹ ਸਾਰਾ ਸੀਕ੍ਰੇਟ ਹੁੰਦਾ, ਮਤਲਬ ਕਹਿਣ ਦਾ ਵੀ ਉਹ ਉਹ ਇਹ ਨਹੀਂ ਹੁੰਦਾ ਵੀ ਉਹਦਾ ਕੋਈ ਲਾਈਵ ਟੈਲੀਕਾਸਟ ਵੀਡੀਓ ਬਣੇ ਜਾਂ ਕੁਝ ਬਣੇ। ਪਰ ਇਸ ਵਾਰ ਕੀ ਕੀਤਾ ਗਿਆ? ਪਹਿਲੀ ਗੱਲ ਤਾਂ ਚੌਵੀ ਘੰਟੇ ਅਦਾਲਤਾਂ ਖੋਲ੍ਹ ਦਿੱਤੀਆਂ, ਜੱਜ ਕਾਇਮ ਕਰ ਦਿੱਤੇ ਨੇ ਜੋ ਚੌਵੀ ਘੰਟੇ ਸਜ਼ਾਵਾਂ ਸੁਣਾਉਣਗੇ ਜਿਹੜੇ ਦੰਗਾਕਾਰੀ ਹੈ ਉਹਨਾਂ ਨੂੰ। ਮਤਲਬ ਤੁਸੀਂ ਦੇਖੋ ਨਾ, ਅੱਠ ਨੌਂ ਘੰਟੇ ਦਾ ਟਾਈਮ ਹੁੰਦਾ, ਇਹਨਾਂ ਨੇ ਚੌਵੀ ਘੰਟੇ ਕਰ ਦਿੱਤਾ ਭਈ। ਮਤਲਬ ਕਿ ਇੱਕ ਅੱਧੇ ਹਫ਼ਤੇ ਦੇ ਵਿੱਚ ਵਿੱਚ ਹੀ ਨਾ ਇਹ ਕੇਸ ਦੀਆਂ ਸਜ਼ਾਵਾਂ ਜਿਹੜੀਆਂ ਉਹ ਸੁਣਾ ਰਹੇ ਨੇ। ਤੇ ਪਹਿਲੇ ਤਕਰੀਬਨ ਵੀਹ ਪੱਚੀ ਦੰਗਾਕਾਰੀਆਂ ਨੂੰ ਸਜ਼ਾ ਜਿਹੜੀ ਆ ਉਹ ਸੁਣਾਈ ਜਾ ਚੁੱਕੀ ਹੈ ਤੇ ਉਹਦੀ ਵੀਡੀਓ ਬਕਾਇਦਾ ਜਿਹੜੀ ਹੈ ਉਹ ਚੈਨਲਾਂ ਦੇ ਉੱਤੇ ਚੱਲ ਰਹੀ ਹੈ, ਸੋਸ਼ਲ ਮੀਡੀਆ ਦੇ ਉੱਤੇ ਚੱਲ ਰਹੀ ਹੈ, ਤਸਵੀਰਾਂ ਨਾਲ ਚੱਲ ਰਹੀਆਂ ਦੰਗਾਕਾਰੀਆਂ ਦੀਆਂ, ਤੇ ਜੱਜ ਸਜ਼ਾ ਸੁਣਾਉਂਦਾ ਹੋਇਆ ਦਿਖ ਰਿਹਾ। ਉਹਦਾ ਸਿੱਧਾ ਸਾਦਾ ਮਕਸਦ ਇਹ ਹੈਗਾ ਵੀ ਲੋਕਾਂ ਦੇ ਵਿੱਚ ਡਰ ਪੈਦਾ ਹੋਵੇ ਕਿ ਤੁਸੀਂ ਭਾਈ ਜਿਹੜਾ ਕੰਮ ਫੜਿਆ ਹੋਇਆ ਇਹਨੂੰ ਬੰਦ ਕਰ ਦਿਓ। ਤੇ ਜਿਹੜੀਆਂ ਸਜ਼ਾਵਾਂ ਜੇ ਤੁਸੀਂ ਪੁੱਛੋ ਤਾਂ ਸਜ਼ਾਵਾਂ ਕਿਸੇ ਨੂੰ ਢਾਈ ਸਾਲ ਦੀ ਸਜ਼ਾ ਹੋ ਰਹੀ ਹੈ, ਕਿਸੇ ਨੂੰ ਨੌਂ ਮਹੀਨਿਆਂ ਦੀ ਸਜ਼ਾ ਹੋ ਰਹੀ ਹੈ, ਸੋ ਕਿਸੇ ਨੂੰ ਜ਼ਿਆਦਾ ਵੀ ਹੋ ਰਹੀ ਹੈ। ਪਿਛਲੇ ਦਿਨੀ ਇੱਕ ਲਿਸਟ ਤਿਆਰ ਕੀਤੀ ਗਈ ਹੈ ਜਿਹੜੀ ਹੋਮ ਆਫਿਸ ਵੱਲੋਂ ਅਖਬਾਰਾਂ ਦੇ ਵਿੱਚ ਜਾਰੀ ਕੀਤੀ ਗਈ ਹੈ ਕਿ ਆਹ ਕੰਮ ਕਰਨ ਵਾਲੇ ਨੂੰ ਦਸ ਸਾਲ ਦੀ ਕੈਦ ਹੈ, ਵਾਇਲੈਂਸ ਕਰਨ ਵਾਲੇ ਨੂੰ ਪੰਜਾਂ ਸਾਲਾਂ ਦੀ ਹੈ ਜਾਂ ਫਲਾਨੀ ਫਲਾਨੀ ਜਿਹੜੀ ਸਜ਼ਾ। ਉਹਨਾਂ ਨੇ ਇੱਕ ਬਣਾ ਕੇ ਨਾ ਚਾਰਟ ਜਿਹਾ ਉਹ ਉਹ ਵਾਇਰਲ ਕੀਤਾ। ਹੁਣ ਮਤਲਬ ਕਹਿਣ ਦਾ ਇਹ ਹੈ ਭਈ ਦੰਗੇ ਜਿਹੜੇ ਹੈ ਨੇ ਉਹ ਹਜੇ ਤੱਕ ਰੁਕਣ ਦਾ ਨਾਮ ਨਹੀਂ ਲੈ ਰਹੇ। ਲੋਕਾਂ ਦੇ ਮਨਾਂ ਦੇ ਵਿੱਚ ਸਹਿਮ ਵੀ ਹੈਗਾ, ਬਹੁਤ ਸਾਰੇ ਲੋਕ ਇਸ ਦੇ ਵਿਰੋਧ ਦੇ ਵਿੱਚ ਵੀ ਨੇ, ਬੜੇ ਪੱਖ ਦੇ ਵਿੱਚ ਵੀ ਨੇ। ਮੈਂ ਤੁਹਾਨੂੰ ਇਹ ਵੀ ਦੱਸ ਦੇਣਾ ਚਾਹੁੰਦਾ, ਜਿਹੜੇ ਜਿਹੜੇ ਪੱਖ ਦੇ ਵਿੱਚ ਨੇ ਉਹਨਾਂ ਦਾ ਕਹਿਣਾ ਇਹ ਹੈ ਕਿ ਬਹੁਤ ਵਧੀਆ ਕੀਤਾ ਜਾ ਰਿਹਾ ਇਹਨਾਂ ਵੱਲੋਂ ਜਿਹੜੇ ਪ੍ਰੋਟੈਸਟ ਹੋ ਰਹੇ ਨੇ ਈਡੀਐਲ ਵੱਲੋਂ। ਉਹਨਾਂ ਦਾ ਕਹਿਣਾ ਹੈ ਕਿ ਇਮੀਗ੍ਰੇਸ਼ਨ ਨੇ ਸਾਡਾ ਮੁਲਕ ਜਿਹੜਾ ਤਬਾਹ ਕਰ ਛੱਡਿਆ ਤੇ ਆਉਂਦੇ ਸਮੇਂ ਦੇ ਵਿੱਚ ਹੋਰ ਤਬਾਹੀ ਵੱਲ ਵੱਧ ਜਾਵਾਂਗੇ ਜੇ ਅਸੀਂ ਇਮੀਗ੍ਰੇਸ਼ਨ ਨੂੰ ਨੱਥ ਨਾ ਪਾਈ। ਖਾਸ ਉਹ ਨਿਸ਼ਾਨਾ ਦੱਸਦੇ ਨੇ ਕਿ ਸਾਡਾ ਭਾਈ ਇਸਲਾਮ ਨਿਸ਼ਾਨਾ ਹੈ। ਤੇ ਇਹ ਗੱਲ ਵੀ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਠੀਕ ਹੋ ਸਕਦੀ ਹੈ, ਕਿਉਂਕਿ ਹੁਣ ਤੱਕ ਕੋਈ ਵੀ ਖਬਰ ਨਹੀਂ ਆਈ ਕਿ ਕਿਸੇ ਸਿੱਖ ਦੇ ਉੱਤੇ ਅਟੈਕ ਹੋਇਆ ਹੋਵੇ ਭੀੜ ਵੱਲੋਂ। ਪਰ ਦੂਸਰੇ ਪਾਸੇ ਮੁਸਲਮਾਨ ਕਮਿਊਨਿਟੀ ਜਾਂ ਬਰਾਊਨ ਜਿਹੜੇ ਲੋਕ ਹੈਗੇ ਸਕਿਨ ਦੇ, ਉਹ ਸਾਰੇ ਹੀ ਨਿਸ਼ਾਨੇ ਤੇ ਨੇ। ਆਪਾਂ ਇਹ ਨਹੀਂ ਕਹਿੰਦੇ ਵੀ ਸਿੱਖ ਅਵੇਸਲੇ ਹੋ ਜਾਣ ਵੀ ਕੁਝ ਨਹੀਂ ਹੋਣਾ ਜਾਂ ਇਦਾਂ ਦੀ ਕੋਈ ਗੱਲਬਾਤ ਹੈਗੀ ਆ। ਸੋ ਮਤਲਬ ਕਿਸੇ ਨਾਲ ਵੀ ਕੁਝ ਹੋ ਸਕਦਾ। ਲੁੱਟ ਖੋਹ ਹੋ ਰਹੀ ਹੈ, ਸੁਪਰ ਮਾਰਕੀਟਾਂ ਦੇ ਵਿੱਚ ਵੜ ਕੇ ਲੋਕ ਜਿਹੜਾ ਉਹ ਖਾਣਾ ਪੀਣਾ ਚੱਕੀ ਜਾਂਦੇ ਆ, ਹੋਰ ਕੁਝ ਕਰੀ ਜਾਂਦੇ ਆ। ਸੋ ਇਸ ਕਰਕੇ ਜਿਹੜੇ ਉਹ ਲੋਕ ਨੇ ਉਹ ਮਤਲਬ ਇੱਕ ਇੱਕ ਤੁਸੀਂ ਭੀੜ ਤਾਂ ਭੜਕਾਤੀ, ਮੰਨ ਲਓ ਈਡੀਐਲ ਜਿਹੜੀ ਅਗਵਾਈ ਕਰ ਰਹੀ ਇਹਦੀ, ਪਰ ਜਿਹੜੇ ਅੱਗੇ ਲੋਕ ਵਿੱਚ ਸ਼ਾਮਲ ਹੋ ਜਾਂਦੇ ਆ ਉਹ ਫਿਰ ਕਈ ਵਾਰੀ ਲੁਟੇਰੇ ਕਿਸਮ ਦੇ ਵੀ ਹੁੰਦੇ ਆ। ਸੋ ਲੁੱਟਾਂ ਖੋਹਾਂ ਵੀ ਕਰ ਰਹੇ ਆ, ਉਹ ਫਿਰ ਤੁਹਾਨੂੰ ਸੱਟ ਪੇਟ ਵੀ ਲਾ ਸਕਦੇ ਆ। ਇਸ ਕਰਕੇ ਅਵੇਸਲੇ ਹੋਣ ਦੀ ਤਾਂ ਲੋੜ ਨਹੀਂ ਹੈਗੀ। ਪਰ ਜਿਹੜਾ ਐਂਟੀ ਇਮੀਗ੍ਰੇਸ਼ਨ ਮਸਲਾ ਉੱਠਿਆ ਨਾ ਇੰਗਲੈਂਡ ਦੇ ਵਿੱਚ, ਇਹ ਅੱਜ ਮੇਰੀ ਵੀਡੀਓ ਦਾ ਕਲਿੱਪ ਕੱਟ ਕੇ ਰੱਖ ਲਿਓ, ਇਹ ਪਹਿਲਾ ਮੁਲਕ ਹੈ। ਇਸ ਤੋਂ ਬਾਅਦ ਹੁਣ ਇਹ ਅੱਗ ਜਿਹੜੀ ਕਹਿ ਲਈਏ ਜਾਂ ਫਿਰ ਇਹ ਲਹਿਰ ਕਹਿ ਲਈਏ, ਇਹ ਵਧੂਗੀ ਹੁਣ ਕਨੇਡਾ ਤੇ ਅਮਰੀਕਾ ਵਾਲੇ ਪਾਸੇ ਨੂੰ, ਉਸ ਤੋਂ ਬਾਅਦ ਆਸਟ੍ਰੇਲੀਆ ਦੇ ਵਿੱਚ। ਇਹ ਆਉਂਦੇ ਦਿਨਾਂ ਦੇ ਵਿੱਚ ਤੁਸੀਂ ਦੇਖ ਲਿਓ, ਇੱਕ ਸਾਲ ਦੇ ਵਿੱਚ, ਛੇ ਮਹੀਨਿਆਂ ਦੇ ਵਿੱਚ, ਜਾਂ ਫਿਰ ਇੱਥੋਂ ਖਤਮ ਹੁੰਦਿਆਂ ਸਾਰ ਉੱਥੇ ਸ਼ੁਰੂ ਹੋ ਜਾਂਦੀ ਹੈ। ਕਿਉਂ ਕਹਿ ਰਿਹਾ? ਕਿਉਂਕਿ ਕਨੇਡਾ ਦੇ ਵਿੱਚ ਵੀ ਟਾਵੀਆਂ ਟਾਵੀਆਂ ਘਟਨਾਵਾਂ ਜਿਹੜੀਆਂ ਨੇ ਉਹ ਸਾਹਮਣੇ ਆਉਣ ਲੱਗ ਪਈਆਂ ਕਿ ਜਿੱਥੇ ਕੈਨੇਡੀਅਨ ਲੋਕ ਜਿਹੜੇ ਆ ਉਹ ਇਮੀਗ੍ਰੈਂਟਸ ਦਾ ਵਿਰੋਧ ਕਰ ਰਹੇ ਨੇ, ਖਾਸ ਤੌਰ ਤੇ ਪੰਜਾਬੀਆਂ ਦਾ। ਸੋ ਇਹ ਜਿਹੜੀ ਹੈ ਉਧਰ ਨੂੰ ਵੀ ਜਾ ਸਕਦੀ ਹੈ, ਕਿਉਂਕਿ ਗੱਲ ਤਾਂ ਪ੍ਰਭਾਵਿਤ ਹੋਣ ਦੀ ਹੁੰਦੀ ਹੈ। ਲਓ ਜੀ, ਉਹ ਸੋਚਣਗੇ ਵੀ ਇੰਗਲੈਂਡ ਵਾਲੇ ਨੇ ਕਰਤਾ ਵੀ ਅਸੀਂ ਵੀ ਕਰਾਂਗੇ ਹੁਣ।
ਹਾਂ ਦਲਜੀਤ ਸਿੰਘ ਜੀ, ਉਹਦੇ ਮੈਂ ਉਹਦੇ ਮੈਂ ਚਾਹੁੰਦਾ ਤੁਸੀਂ ਕਲੀਅਰ ਕਰ ਦਿਓ ਕਿ ਤੁਸੀਂ ਕਿਹਾ ਕਿ ਕਿਉਂਕਿ ਗੱਲ ਕਾਫੀ ਬੜੀ ਹੋ ਗਈ ਹੈ ਕਿ ਯੂਕੇ ਤੋਂ ਬਾਅਦ ਹੋਰ ਤੁਸੀਂ ਕੰਟਰੀਆਂ ਸਾਰੀ ਗਿਣਾਤੀਆਂ ਕਿ ਉਹਨਾਂ ਵਿੱਚ ਵੀ ਹੁਣ ਇਹ ਵਿਰੋਧ ਸ਼ੁਰੂ ਹੋ ਜਾਏਗਾ। ਇਹ ਵਿਰੋਧ ਇਮੀਗ੍ਰੈਂਟ ਦਾ ਹੋਵੇਗਾ ਜਾਂ ਸਿਰਫ ਸਿਰਫ ਜਿਵੇਂ ਹੁਣ ਯੂਕੇ ਦੇ ਵਿੱਚ ਇਸਲਾਮ ਨੂੰ ਲੈ ਕੇ ਇਸਲਾਮ ਨੂੰ ਟਾਰਗੇਟ ਕੀਤਾ ਜਾ ਰਿਹਾ, ਤੁਸੀਂ ਕਿਹਾ ਕਿ ਸਿੱਖਾਂ ਨੂੰ ਕੁਝ ਵੀ ਨਹੀਂ ਕਿਹਾ ਜਾ ਰਿਹਾ, ਜਾਂ ਸਿਰਫ ਇਸਲਾਮ ਦਾ ਹੋਵੇਗਾ ਜਾਂ ਕਹਿ ਲਓ ਕਿਹਦੇ ਕਿਸ ਨੂੰ ਟਾਰਗੇਟ ਕੀਤਾ ਜਾਏਗਾ ਬਾਕੀ ਦੇਸ਼ਾਂ ਦੇ ਵਿੱਚ?
ਦੇਖੋ, ਐਂਟੀ ਇਸਲਾਮ ਤੇ ਐਂਟੀ ਇਮੀਗ੍ਰੇਸ਼ਨ ਇਹ ਦੋਨੋਂ ਚੀਜ਼ਾਂ ਨਾਲ ਨਾਲ ਚੱਲ ਰਹੀਆਂ ਨੇ, ਹੈਨਾ। ਹੁਣ ਜਿਵੇਂ ਮੈਂ ਕੈਨੇਡਾ ਦੀ ਗੱਲ ਕਰ ਰਿਹਾ, ਉੱਥੇ ਉੱਥੇ ਸਾਡੇ ਮਤਲਬ ਕਿ ਸਾਡੇ ਲੋਕ ਬਹੁਤ ਜ਼ਿਆਦਾ ਨੇ, ਉੱਥੇ ਤਾਂ ਆਪਾਂ ਇਹ ਗੱਲ ਕਵਾਂਗੇ ਜੇ ਵੀ ਉਹ ਉੱਥੇ ਐਂਟੀ ਇਸਲਾਮ ਹੋ ਜਾਏ ਤਾਂ ਉਹ ਫਿਰ ਕਿਤੇ ਨਾ ਕਿਤੇ ਜਾਇਜ਼ ਨਹੀਂ ਹੋਊਗੀ। ਪਰ ਜੇ ਨਾਲੋਂ ਨਾਲ ਮੈਂ ਡੋਨਲਡ ਟਰੰਪ ਹੋਰਾਂ ਦੀ ਗੱਲ ਕਰਾਂ ਤਾਂ ਉਹ ਕਿਤੇ ਨਾ ਕਿਤੇ ਐਂਟੀ ਇਸਲਾਮ ਸਲੋਗਨ ਦੇ ਵੀ ਦਿੰਦੇ ਹੁੰਦੇ ਨੇ। ਆ ਜਿਹੜਾ ਹੁਣ ਉਹਨਾਂ ਨੇ ਲੰਡਨ ਤੇ ਪੈਰਿਸ ਤੇ ਟਿੱਪਣੀ ਕੀਤੀ ਆ, ਉਹਨਾਂ ਨੇ ਇਹੀ ਗੱਲ ਕਹੀ ਆ। ਸੋ ਕਿਤੇ ਨਾ ਕਿਤੇ ਹੋ ਸਕਦਾ ਇਹ ਚੀਜ਼ਾਂ ਪੈਰਲਲ ਚੱਲਣ, ਹਨਾ। ਬਾਕੀ ਜਿਹੜੀ ਗੱਲ ਇਮੀਗ੍ਰੇਸ਼ਨ ਦੀ ਹੈਗੀ ਆ, ਬਹੁਤੀ ਵੱਡੀ ਗੱਲ ਜਿਹੜੀ ਮੈਂ ਕਵਾਂਗਾ, ਜੇ ਉਹਨਾਂ ਮੁਲਕਾਂ ਦੇ ਵਿੱਚ ਹੁੰਦਾ ਤਾਂ ਉਹ ਇਮੀਗ੍ਰੇਸ਼ਨ ਨੂੰ ਲੈ ਕੇ ਹੋਊਗਾ, ਕਿਉਂਕਿ ਅਮਰੀਕਨ ਲੋਕ ਵੀ ਬਹੁਤ ਆਪਾਂ ਕਹਿ ਲਈਏ ਵੀ ਤੰਗ ਨੇ ਤੇ ਕੈਨੇਡੀਅਨ ਵੀ ਬਹੁਤ ਤੰਗ ਨੇ। ਸੋ ਇਹ ਚੀਜ਼ਾਂ ਜਿਹੜੀਆਂ ਨੇ ਉਧਰ ਨੂੰ ਵੱਧ ਸਕਦੀਆਂ, ਇਹ ਘਟਨਾਵਾਂ ਉਧਰ ਨੂੰ ਵੱਧ ਸਕਦੀਆਂ ਜੀ।
ਜੀ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਸਾਡੇ ਨਾਲ ਜੁੜਦੇ ਹੋ ਤੁਸੀਂ, ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖਦੇ ਹੋ। ਜਿੱਦਾਂ ਕਿ ਹੋਰ ਵੱਡੀ ਅਪਡੇਟ ਆਉਂਦੀ ਹੈ ਤੁਹਾਡਾ ਦੁਬਾਰਾ ਕਰਾਂਗੇ। ਧੰਨਵਾਦ।
ਧੰਨਵਾਦ ਜੀ, ਧੰਨਵਾਦ ਬਹੁਤ ਬਹੁਤ।